ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ, ਤੇ ਬਾਈ ਸਤਨਾਮ ਆਪਣੇ ਨਾਲ ਆ, ਕਰਦੇ ਆ ਗੱਲਬਾਤ ਕਿੰਨੇ ਟਰੈਕਟਰ ਲੈ ਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ। ਵਧੀਆ।
ਗਰਮੀ ਬਹੁਤ ਜ਼ਿਆਦਾ ਆ,
ਗਰਮੀ ਨੇ ਚਿੱਬ ਕੱਢ ਰੱਖੇ।
ਚਿੱਬ ਕੱਢਤੇ ਜੀ।
ਹਾਂ, ਚਿੱਬ ਕੱਢ ਗਰਮੀ ਕੱਢਦੀ।
ਠੀਕ ਹੈ ਜੀ, ਚਿੱਬ ਕੱਢ ਗਰਮੀ।
ਹਾਂ,
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ?
ਟਰੈਕਟਰ ਲਿਆਂਦੇ ਨੇ ਚਾਰ ਪੰਜ।
4-5। ਠੀਕ ਹੈ ਜੀ। ਅੱਗੇ ਨੂੰ ਮੰਡੀ ਹੁਣ ਠੰਡੀ ਪੈ ਗਈ ਹੈ ਨਾ ਬਾਈ ਜੀ?
ਹਾਂ, ਮੰਡੀ ਠੰਡੀ ਪੈ ਗਈ। ਉਹ ਗਰਮੀ ਹੋ ਗਈ, ਮੰਡੀ ਠੰਡੀ ਪੈ ਗਈ।
ਠੀਕ ਹੈ ਜੀ,
ਦਰਖਤ ਦਰੁਖਤ ਲਾਓ, ਲੋਕਾਂ ਨੂੰ ਬੇਨਤੀ ਹੈ, ਹਰ ਇੱਕ ਬੰਦਾ ਆਪੋ ਆਪਦਾ ਇੱਕ ਦਰਖਤ ਲਾਓ।
ਠੀਕ ਹੈ ਜੀ। ਇੱਕ
ਘਰ ਦੇ ਪੰਜ ਜੀ ਆ ਤੇ ਪੰਜ ਦਰਖਤ ਲਾਓ ਇੱਥੇ।
ਠੀਕ ਹੈ, ਇੱਕ ਰੁੱਖ 100 ਸੁੱਖ।
ਹਾਂ, ਆ ਏਸੀਆਂ ਨਾਲ ਗਰਮੀ ਨਹੀਂ ਹਟਣੀ।
ਠੀਕ ਹੈ ਜੀ। ਲਓ ਬਾਈ ਜੀ, ਠੀਕ ਹੈ ਜੀ। ਤੇ ਲਓ ਬਾਈ ਜੀ, ਕੱਲ ਨੂੰ ਆਪਣਾ ਵੀ ਜਨਮ ਦਿਨ ਆ, ਆਪਾਂ ਵੀ ਦਰਖਤ ਲਾਵਾਂਗੇ। ਤੇ ਲਓ ਬਾਈ ਜੀ, Swaraj855 ਤੋਂ ਸ਼ੁਰੂ ਕਰ ਦਿਆਂਗੇ ਆਪਾਂ, ਰਿਵਰਸ ਪੀਟੀਓ ਤੋਂ, ਦੇਗੀ ਚੁੱਲ੍ਹੇ ਵਾਲਾ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਬਾਈ ਜੀ?
20 ਮਾਡਲ।
ਲੈ ਵੀ ਟੌਪ ਮਾਡਲ ਹੈਗਾ, 20 ਮਾਡਲ ਹੈਗਾ, ਨਾਲ ਦੀ ਬਾਈ ਜੀ ਟਾਇਰ ਟੂਰ।
ਹਾਂ,
ਠੀਕ ਹੈ ਜੀ। ਤੇ ਬਾਕੀ ਬਾਈ ਚਿੱਟਾ ਚੋਟਾ ਤੁਸੀਂ ਦੇਖ ਸਕਦੇ ਹੋਗੇ, ਅਜੇ ਤੱਕ ਕੰਪਨੀ ਰਿਕਾਰਡ ਵਾਲੀਆਂ ਨਾਲ ਦੀਆਂ ਪਏ ਨੇ। ਪੰਜਾਬ ਨੰਬਰ ਆ ਬਾਈ ਜੀ?
ਪੰਜਾਬ ਨੰਬਰ
ਲੈ ਵੀ ਪੰਜਾਬ ਨੰਬਰ ਹੈਗਾ। ਤੇ ਟਾਇਰ 16 ਦੇ ਆ ਗਏ ਬਾਈ ਜੀ। ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ?
ਯਾਰ ਹੈਗਾ 80 ਰੁਪਏ।
ਠੀਕ ਹੈ ਜੀ, 80 ਕੁ ਪੈਸੇ ਟਾਇਰ ਹੈਗੇ। ਤੇ ਰੰਗ ਪੇਂਟ ਦਾ ਬਾਈ ਜੀ?
ਓਰੀਜਨਲ।
ਠੀਕ ਹੈ ਜੀ। ਲੈ ਬਈ ਟੱਚਿੰਗ ਪਚਿੰਗ ਦੀ ਬਾਈ ਕਹਿੰਦਾ ਗਾਰੰਟੀ ਹੋਊ। ਲਓ ਬਾਈ ਜੀ, ਪੂਰਾ ਸਾਫ ਹੈ ਟਰੈਕਟਰ ਵੀ, ਕੰਡੀਸ਼ਨ ਦਾ ਵੀ। ਤੇ ਅਲੱਗ ਦੇ ਕਲੱਚ ਵਾਲਾ ਹੈਗਾ ਬਾਈ ਜੀ?
ਹਾਂ, ਸਾਈਡ ਕਲਾਸ।
ਸਾਈਡ ਕਲੱਚ ਵਾਲਾ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
6,85,000।
ਠੀਕ ਹੈ ਜੀ। ਤੇ ਸੈਕੰਡ ਓਨਰ ਆ ਬਾਈ ਜੀ?
ਇਹ ਫਸਟ ਹੀ ਹੈ।
ਠੀਕ ਹੈ ਜੀ। ਤੇ ਬਾਕੀ ਬਾਈ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਤੇ 6,85,000 ਰੁਪਇਆ ਡਿਮਾਂਡ ਆ ਜੀ। ਤੇ ਘੰਟੇ ਕਿੰਨੇ ਕੁ ਚੱਲੋ ਬਾਈ?
ਘੰਟੇ ਦੇਖ ਲੈ, ਮੀਟਰ ਦੇਖਿਆ ਨਹੀਂ ਯਾਰ।
ਤੇ ਲਓ ਬਾਈ ਜੀ, 1019 ਘੰਟੇ ਚੱਲਿਆ ਹੋਇਆ ਹੈਗਾ। ਚਲੋ ਵੀ ਬਾਕੀ ਕੰਡੀਸ਼ਨ ਦਾ ਓਕੇ ਪਿਆ ਹੈਗਾ। ਤੇ ਅੱਗੇ ਹੈਗਾ ਬਾਈ ਜੀ 65 EPI ਵਾਲਾ ਫਾਰਮ ਟਰੈਕ ਸੁਪਰ ਮੈਕਸ ਚ, ਤੇ PV 23 number ਹੈਗਾ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਓਰੀਜਨਲ ਹੀ ਹੈ ਬਾਈ ਜੀ ਜਿੰਨਾ ਹੈਗਾ?
ਮਾੜਾ ਮੋਟਾ ਹੋਇਆ ਜਿਵੇਂ ਸਾਰੀ ਸਜ਼ਾ ਵੀ ਮਾੜਾ ਮੋਟਾ ਜਿਹਾ।
ਠੀਕ ਹੈ ਜੀ। ਲੈ ਵੀ ਮਾੜਾ ਮੋਟਾ ਬਾਈ ਕਹਿੰਦਾ ਇਹ 100 100 ਹੋਇਆ, ਬਾਕੀ ਜਿੰਨਾ ਵੀ ਹੈਗਾ ਓਰੀਜਨਲ ਹੀ ਆ। ਤੇ ਟਾਇਰ ਬਾਈ ਜੀ?
ਯਾਰ 80 85 ਦਾ।
ਠੀਕ ਹੈ ਜੀ, 80-85 ਪੈਸੇ ਟਾਇਰ ਪਏ ਨੇ, 16 ਦੇ ਟਾਇਰ ਨੇ ਬਾਈ ਜੀ। ਤੇ ਫਰੰਟ ਵੀ ਬਾਈ ਜੀ 80-85 ਪਏ ਨੇਗੇ। ਤੇ ਪੰਜਾਬ ਨੰਬਰ ਹੈਗਾ। ਤੇ ਮਾਡਲ ਬਾਈ ਜੀ?
11।
ਲੈ ਵੀ 11 ਮਾਡਲ ਆ, ਪਾਵਰ ਸਟੀਅਰਿੰਗ ਆ ਬਾਈ ਜੀ। ਤੇ ਬਾਕੀ ਚੈੱਕ ਕਰ ਲਓ ਵੀ। ਤੇ BKT ਦੇ ਵਧੀਆ ਕੰਪਨੀ ਵਾਲੇ ਟਾਇਰ ਪਾਏ ਹੋਏ ਨੇਗੇ। ਤੇ ਲਓ ਵੀ ਬਾਕੀ ਚੈੱਕ ਕਰੋ, ਓਕੇ ਰਿਪੋਰਟ ਆ ਗਈ। ਤੇ ਡਿਮਾਂਡ ਬਾਈ ਜੀ ਇਹਦੀ?
4 ਲੱਖ ਰੁਪਏ।
ਲੈ ਵੀ ਪੂਰਾ 4 ਲੱਖ ਰੁਪਇਆ ਡਿਮਾਂਡ ਹੈਗੀ। ਤੇ ਟਰੈਕਟਰ ਕਟਾਉਣਾ ਵੀ ਟਰੈਕਟਰ ਵੀ ਕੱਟ ਲਓਗੇ ਵਧੀਆ ਕੰਡੀਸ਼ਨ ਦਾ? ਲੈ ਵੀ ਵਧੀਆ ਕੰਡੀਸ਼ਨ ਦਾ ਜੇ ਟਰੈਕਟਰ ਕਿਸੇ ਨੇ ਵੇਚਣਾ ਤਾਂ ਵੀ ਸੰਪਰਕ ਕਰ ਲਿਓ ਬਾਈਆਂ ਨਾਲ। ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ 3630 ਪਲੱਸ ਵਾਲਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਹੈਗੇ 75 ਪੈਸੇ।
ਲੈ ਵੀ 75 ਪੈਸੇ ਟਾਇਰ ਪੈਣਗੇ, 16 ਦੇ ਟਾਇਰ ਨੇ ਬਾਈ ਜੀ। ਤੇ ਅਪੋਲੋ ਦੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਵੀ ਅਪੋਲੋ ਦੇ ਨੇ, ਚੌਕੜਾ ਅਪੋਲੋ ਦਾ। ਤੇ ਰੰਗ ਪੇਂਟ ਬਾਈ ਜੀ?
ਬਾਈ ਰੀਜਨਲ ਚੱਲਿਆ ਹੋਇਆ ਵੀ 3000 ਘੰਟਾ ਹੀ ਹੈ ਕੋਲੀ।
ਠੀਕ ਹੈ ਜੀ, ਓਰੀਜਨਲ ਹੀ ਤਿੰਨ।
ਸਾਰਾ ਰੀਜਨਲ ਹੈਗਾ।
ਠੀਕ ਹੈ ਜੀ, ਲਓ ਵੀ ਸਾਰਾ ਓਰੀਜਨਲ ਆ। ਤੇ ਮਾਡਲ ਬਾਈ ਜੀ?
ਮਾਡਲ 2009 ਹੈਗਾ।
ਲੈ ਵੀ 2009 ਮਾਡਲ ਹੈਗਾ ਤੇ ਜਿੰਨਾ ਚੱਲਿਆ ਬਾਈ ਸਾਰਾ ਬਾਈ ਕਹਿੰਦਾ ਕੰਪਨੀ ਰਿਕਾਰਡ ਚੱਲਿਆ ਆ। ਤੇ ਟਾਇਰ ਦੁਬਾਰੇ ਦੇ ਨੇ ਬਾਈ?
3000 ਘੰਟਾ, ਹਾਂ, 3000 ਘੰਟਾ ਚੱਲਿਆ ਰੀਜਨਲ।
ਠੀਕ, ਚਲੋ ਬਾਈ ਦੁਬਾਰੇ ਦੇ ਟਾਇਰ ਨੇਗੇ। ਤੇ ਇਹਦੀ ਡਿਮਾਂਡ ਬਾਈ ਜੀ?
4,95,000 ਰੁਪਿਆ।
ਲੈ ਵੀ 4,95,000 ਰੁਪਿਆ ਡਿਮਾਂਡ ਹੈਗੀ। ਓਰੀਜਨਲ ਹੈ ਬਾਈ, ਪਾਵਰ ਸਟੀਅਰਿੰਗ ਹੈਗਾ ਤੇ ਪਾਵਰ ਸਟੀਅਰਿੰਗ ਵੀ ਓਰੀਜਨਲ ਹੀ ਹੈ ਕੰਪਨੀ ਵਾਲਾ।
ਹਾਂ ਹਾਂ, ਚੱਲਿਆ ਵੀ ਰੀਜਨਲ 3000 ਘੰਟਾ ਹੀ ਹੈ, 3100।
ਠੀਕ ਹੈ ਜੀ। ਚਲੋ ਵੀ ਬਾਕੀ ਤੁਹਾਨੂੰ ਚੈੱਕ ਕਰਵਾ ਦਿੰਦੇ ਬਾਈ ਜੀ, ਪੈਰਦਾਨ ਵਗੈਰਾ ਪੂਰਾ ਸਾਫ ਹੈ ਟਰੈਕਟਰ। ਲੋ ਬਾਈ, ਓਕੇ ਰਿਪੋਰਟ ਚ ਆ। ਤੇ ਹਰਿਆਣਾ ਨੰਬਰ ਚ ਬਈ ਪੰਜਾਬ ਚ?
ਹਾਂ, ਹਰਿਆਣਾ, 10ਵੇਂ ਮਹੀਨੇ ਦਾ।
ਠੀਕ ਹੈ ਜੀ, ਹਰਿਆਣਾ ਨੰਬਰ।
NOC ਮਿਲ ਜੂਗੀ।
ਠੀਕ ਹੈ ਜੀ, ਤੇ ਡਿਮਾਂਡ ਜੀ?
495,000।
4,95। ਚਲੋ ਬਾਈ ਜੀ, ਅੱਗੇ ਹੈਗਾ 5204 ਕਾਲੇ ਢਿੱਡ ਵਾਲਾ ਤੇ ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਸੀਗੀ ਪਹਿਲਾਂ ਤੇ ਹੁਣ ਵੀ ਬਹੁਤ ਜ਼ਿਆਦਾ ਡਿਮਾਂਡ ਚੱਲ ਰਿਹਾ। ਤੇ ਬਾਕੀ ਫਰੰਟ ਤੇ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਮਾਡਲ ਬਾਈ ਜੀ ਇਹ?
12।
12 ਮਾਡਲ ਹੈਗਾ। ਲਓ ਵੀ ਬਾਕੀ ਚੈੱਕ ਕਰ ਲਓ, ਓਕੇ ਰਿਪੋਰਟ 'ਚ ਪਿਆ। ਤੇ ਰੰਗ ਪੇਂਟ ਦਾ ਬਾਈ ਜੀ?
ਮਾੜਾ ਮੋਟਾ ਕੋਈ ਹਿੱਸਾ ਹੁੱਸਾ ਜਿਹਾ ਹੋਇਆ ਹੋਊ ਤਾਂ ਸਹੀ ਰੀਜਨਲ ਹੀ ਪਿਆ, ਮਾੜਾ ਮੋਟਾ ਮਗਰਾੜਾ ਐ ਪਿਆ।
ਠੀਕ ਹੈ ਜੀ, ਬਾਕੀ ਸਾਰਾ ਓਰੀਜਨਲ ਹੀ ਹੈਗਾ। ਤੇ ਬਾਈ ਜੀ ਜਿਵੇਂ ਆਪਾਂ ਕਹੀਏ ਮੰਡੀ 'ਚ ਤੁਹਾਨੂੰ ਇਹੋ ਜਿਹਾ ਇੱਕ ਅੱਧਾ ਹੀ ਬੰਦਾ ਮਿਲੂਗਾ ਜਿਹੜਾ ਕਹਿ ਦੇ ਬਾਈ ਜੀ ਸਾਰਾ ਓਰੀਜਨਲ ਹੈਗਾ। ਬਾਈ ਪਹਿਲੇ ਦੱਸ ਦਿੰਦਾ ਗਾ ਵੀ ਓਰੀਜਨਲ ਆ ਜਾਂ ਨਹੀਂ। ਤੇ ਟਾਇਰ ਬਾਈ ਜੀ ਇਹਦੇ?
ਟਾਇਰ 75 80 ਪੈਸੇ।
ਠੀਕ ਹੈ ਜੀ, 75 80 ਪੈਸੇ MRF ਦੇ ਟਾਇਰ ਨੇ ਬਾਈ ਜੀ। ਤੇ 12 ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਜੀ?
4,35,000 ਰੁਪਏ।
4,35,000 ਰੁਪਇਆ। ਤੇ ਮਾਡਲ ਆ ਗਿਆ ਬਾਈ ਜੀ 12।
12।
ਤੇ ਲਓ ਬਾਈ, ਪੰਜਾਬ ਨੰਬਰ 'ਚ ਬਾਈ ਜੀ?
ਹਾਂ, ਪੰਜਾਬ ਬਠਿੰਡਾ।
ਠੀਕ ਹੈ ਜੀ, ਤੇ ਸਪੀਕਰ ਵਗੈਰਾ ਨਾਲ ਹੀ ਦੋਗੇ?
ਹਾਂ, ਡੈਕ ਡੁੱਕ ਚੱਲਦਾ ਨਾਲ ਹੀ ਹੈ।
ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ ਜੀ DI 50 ਦਾ ਸੋਨਾਲੀਕਾ ਤੇ ਪਾਵਰ ਪਲੱਸ ਵਾਲਾ, ਤੇ ਜਿਹਦੀ ਮਾਰਕੀਟ ਬਹੁਤ ਜ਼ਿਆਦਾ ਹੈਗੀ, 52 ਹਾਰਸ ਪਾਵਰ ਦਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ 90 95 ਪੈਸੇ ਨਾਲ ਦੇ।
ਨਾਲ ਦੇ ਇਹ ਵੀ 90 95 ਪੈਸੇ ਨਾਲ ਦੇ ਟਾਇਰ ਨੇਗੇ।
ਹਾਂ,
ਤੇ ਪੈਰਦਾਨ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਈ, ਪੈਰਦਾਨ ਵੀ ਪੂਰੇ ਸਾਫ਼ ਪਏ ਨੇਗੇ। ਤੇ ਮਾਡਲ ਬਾਈ ਜੀ?
ਮਾਡਲ 20।
ਠੀਕ ਹੈ ਜੀ। ਤੇ ਚਾਲ ਚਲਾਵਾ ਕਿੰਨੇ ਘੰਟੇ ਚੱਲਿਆ ਬਾਈ ਜੀ?
ਤੇ ਥੋੜਾ ਹੀ ਚੱਲਿਆ ਯਾਰ, ਮੈਨੂੰ ਲੱਗਦਾ ਪਤਾ ਨਹੀਂ 1000 ਘੰਟਾ ਚੱਲਿਆ, ਘੱਟ ਚੱਲਿਆ, ਇਹੋ ਜਿਹਾ ਕੁਛ ਹੀ ਹੈ। ਰੀਜਨਲ ਹੀ ਚੱਲਿਆ, ਨਵਾਂ ਹੀ ਹੈ।
ਠੀਕ ਹੈ ਜੀ, 1000 ਘੰਟੇ ਦੇ ਤਕਰੀਬਨ ਚੱਲਿਆ ਹੋਇਆ ਹੈਗਾ।
ਹਾਂ,
ਚਲੋ ਵੀ ਬਾਕੀ ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਪੱਟੇ ਵਗੈਰਾ ਵੀ ਪੂਰੇ ਸਾਫ਼ ਪਈ ਹੈਗੀ। ਤੇ ਇਹਦੀ ਡਿਮਾਂਡ ਬਾਈ ਜੀ?
5,40,000 ਰੁਪਇਆ।
ਇਹ ਵੀ 5,40,000 ਰੁਪਇਆ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ। ਟਰੈਕਟਰ ਪੂਰੇ ਸਾਫ਼ ਪੈਣਗੇ, ਕੰਡੀਸ਼ਨ ਦੇ ਵੀ ਓਕੇ ਨੇ। ਤੇ ਇੰਜਨ ਗੇਅਰ ਦੇ ਬਾਈ ਜੀ?
ਸਹੀ ਹੈ ਜਮਾ, ਇਹਨੂੰ ਕੀ ਹੋਣਾ, ਨਵਾਂ ਟਰੈਕਟਰ ਹੈ ਜੀ।
ਠੀਕ ਹੈ, ਲਓ ਵੀ ਇਹ ਵੀ ਜਮਾ ਨਵਾਂ ਟਰੈਕਟਰ ਹੈਗਾ। ਤੇ ਓਕੇ ਰਿਪੋਰਟ ਚ ਫਸਟ ਓਨਰ ਹੀ ਬਾਈ ਜੀ?
ਹਾਂ, ਫਸਟ।
ਠੀਕ ਹੈ ਜੀ। ਤੇ ਇੰਨੇ ਟਰੈਕਟਰ ਬਾਈ
ਬਾਕੀ ਜੇ ਕਿਸੇ ਨੂੰ 744 ਚਾਹੀਦਾ ਹੋਵੇ, ਉਹ ਵੀ ਖੜਾ ਹੈ, 9 ਮਾਡਲ ਘਰੇ ਖੜਾ।
FE ਕਿ XT ਚ ਬਾਈ?
ਐਫ ਹੀ ਹੁੰਦੇ ਆ ਤਾਂ XT ਤਾਂ 21 ਮਾਡਲ ਚ ਆਏ ਆ।
ਠੀਕ ਹੈ ਜੀ।
ਤੇ 744 ਖੜਾ 9 ਮਾਡਲ, ਫਾਰਮ ਟਰੈਕ ਖੜਾ ਇੱਕ 10 ਮਾਡਲ,
ਠੀਕ ਹੈ ਜੀ।
ਪਾਵਰ ਸਟੀਅਰਿੰਗ ਇੱਕ ਖੜਾ ਹੈਗਾ 16 ਮਾਡਲ।
ਫਾਰਮ ਟਰੈਕ।
ਫਾਰਮ ਟਰੈਕ, ਹਾਂ।
ਠੀਕ ਹੈ ਜੀ।
ਇੱਕ ਇਹਦੇ ਨਾਲ ਦਾ 50 ਹੋਰ ਬਸ ਆਉਣਾ ਇੱਕ ਅੱਧੇ ਦਿਨ ਚ।
ਠੀਕ ਹੈ ਜੀ। ਤੇ ਡਿਮਾਂਡ ਵਗੈਰਾ ਮੌਕੇ ਤੇ ਹੋਊਗਾ ਨਾ ਫੋਨ ਕਰਕੇ।
ਹਾਂ ਹਾਂ,
ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਬਈ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਤੇ ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ।